ਕੀ ਦੇ ਗਿਆ ਈ? ਇੰਨੀਆਂ ਕੁ ਡੋਡੀਆਂ ਤੇ ਰੇੜੀਆਂ ਜਿਹੀਆਂ ਮੱਥੇ ਮਾਰ ਗਿਆ ਈ ਓ।
ਨਹੀਂ ਚੱਲ ਵਿਚਾਰਾ ਗਰੀਬ ਜੇ ਵਿਚਾਰੇ ਹੈਗੇ ਨੇ, ਵਿਚਾਰੇ ਮਸਾਂ ਦਿਹਾੜੀ ਦਿਹੂੜੀ ਕਰਕੇ ਗੁਜ਼ਾਰਾ ਕਰਨ ਡਏ ਨੇ ਆਪਣਾ ਉਹ। ਤੇ ਤੂੰ ਕੀ ਤੂੰ ਮਗਰ ਪਈ ਰਹਿੰਦੀ ਆ ਹਰ ਵਕਤ ਉਹਦੇ ਤੂੰ?
ਭੈਣ ਜੀ, ਜਿਹੜੇ ਦਿਹਾੜੀਆਂ ਕਰਦੇ ਆ ਨਾ, ਉਹ ਕਿਹੜੇ ਕਿਸੇ ਨੂੰ ਮਿਲਦੇ ਵਰਤਦੇ ਨਹੀਂ ਆ, ਸਗੋਂ ਚੰਗਾ ਮਿਲਦੇ ਆ।
ਨਹੀਂ ਉਹ ਘਰਾਂ ਦੇ ਝੱਟ ਹੀ ਨਹੀਂ ਮਸਾਂ ਪੂਰੇ ਨਾ ਹੁੰਦੇ ਆ।
ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਕਿੰਨਾ ਕੁ ਖਰਚਾ ਵਾ ਜਿਹੜੇ ਝੱਟ ਨਹੀਂ ਪੂਰੇ ਹੁੰਦੇ। ਪਹਿਲਾਂ ਫਿਕਰ ਪਿਆ ਹੁੰਦਾ ਵਾ ਵੀ ਕੋਈ ਦਿਨ ਤਿਉਹਾਰ ਆਇਆ ਵਾ।
ਏਦਾਂ ਕਰਦੀ ਆ, ਆਉਂਦੇ ਆ ਨਾ, ਇਹਨਾਂ ਨੂੰ ਕਹਿੰਦੀ ਆ ਕਿ ਸ਼ਹਿਰ ਚੱਲੀਏ, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਵਾ, ਸੂਟ ਵੀ ਲੈਣ ਵਾਲੇ ਆ। ਇਹਨਾਂ ਨੇ ਤੇ ਆਪ ਕਹਿਣਾ ਨਹੀਂ ਹੁੰਦਾ ਕਿ ਸੂਟ ਲੈ ਆਈਏ ਜਾਂ ਕੋਈ ਸਮਾਨ, ਤੇਰੇ ਲੋੜ ਤੇ ਨਹੀਂ ਹੈ ਤੈਨੂੰ। ਬਸ ਇਹੋ ਦੋ ਤਿੰਨ ਸੂਟ ਵਾ ਜਿਹੜੇ ਪਾ ਕੇ ਮੈਂ ਚੱਲ ਜਾਂਦੀ ਆ। ਇੰਨਾ ਤੇ ਹੈ ਹੀ ਨਹੀਂ ਇਹਨਾਂ ਨੂੰ। ਘਰ ਦੇ ਕੰਮ ਤੇ ਇਦਾਂ ਹੀ ਹੁੰਦੇ ਹੀ ਰਹਿਣੇ ਆ। ਆਵਾਜ਼ ਮਾਰਦੀ ਆ ਇਹਨਾਂ ਨੂੰ, ਕਹਿੰਦੀ ਆ ਕਿ ਸ਼ਹਿਰ ਹੋ ਆਈਏ ਟਾਈਮ ਨਾਲ। ਮੇਰੀ ਗੱਲ ਸੁਣਿਓ। ਆਈ।
ਹਾਂਜੀ, ਆਵਾਜ਼ ਮਾਰਨ ਡੇ।
ਮੇਰੀ ਗੱਲ ਸੁਣੋ।
ਹਾਂਜੀ।
ਸ਼ਹਿਰ ਜਾਣਾ ਸੀ, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਵਾ।
ਅੱਛਾ।
ਸੂਟ ਵੀ ਲੈਣੇ ਆ ਤੇ ਕੁਝ ਹੋਰ ਵੀ ਸਮਾਨ ਵਾ।
ਚੱਲ ਕੋਈ ਗੱਲ ਨਹੀਂ, ਚੱਲ ਜਾਂਦੇ ਆ ਫਿਰ।
ਮੈਂ ਤੁਹਾਡੇ ਕੱਪੜੇ ਕੱਢੇ ਸੀ ਤੇ ਦੱਸ ਦਿਓ ਮੈਨੂੰ, ਇਹੀ ਪਾਉਣੇ ਆ?
ਕੋਈ ਗੱਲ ਨਹੀਂ, ਇਹੋ ਪਾ ਲਾਂਗੇ। ਤੇ ਕੰਮ ਵੇਖ ਲੈਣਾ, ਮਾੜਾ ਮੋਟਾ ਵੇਖ ਲਿਆ?
ਕੰਮ ਤੇ ਸਾਰਾ ਹੋ ਹੀ ਗਿਆ ਵਾ।
ਅੱਛਾ।
ਤੇ ਤੁਸੀਂ ਇੱਕ ਵਾਰੀ ਮੰਮੀ ਨੂੰ ਦੱਸ ਦਿਓ ਕਿ ਅਸੀਂ ਸ਼ਹਿਰ ਜਾਣਾ ਵਾ।
ਤੂੰ ਆਪ ਹੀ ਦੱਸ ਦੇ, ਕੋਈ ਗੱਲ ਨਹੀਂ।
ਜੇ ਮੈਂ ਦੱਸਣ ਗਈ ਨਾ, ਮੰਮੀ ਨੇ ਅੱਗੇ ਮੈਨੂੰ ਪੈ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਦੱਸ ਦਿੰਦਾ ਵਾ।
ਤੁਹਾਡੀ ਗੱਲ ਹੋਰ ਵਾ, ਤੁਹਾਡੀ ਤੇ ਮੰਨ ਵੀ ਲੈਂਦੇ ਆ।
ਚਲੋ ਹੋ ਤੂੰ ਤਿਆਰ, ਮੰਮੀ ਨੂੰ ਦੱਸ ਦਿੰਦਾ।
ਦੱਸ ਆਓ ਜਾਓ। ਮੈਂ ਕਿਉਂ ਜਾਵਾਂ ਮੰਮੀ ਵੱਲ? ਜਾਓਗੇ, ਹੇਜਲੇ ਤੇ ਤੁਸੀਂ ਬਣਦੇ ਮੰਮੀ ਦੇ। ਭੱਜੇ ਆਉਂਦੇ ਮੇਰੇ ਵੱਲ ਮੰਮੀ ਕੋਲੋਂ ਸੁਣ ਕੇ। ਚੱਲ ਤਿਆਰ ਤੇ ਹੋਵਾਂ।
ਮੰਮੀ, ਫਿਰ ਗਿਆ ਝਾੜੂ?
ਆ ਡਈ ਆ ਮਾਰਨ।
ਤੇ ਮੇਰੀ ਗੱਲ ਸੁਣੋ, ਉਹ ਸੰਦੀਪ ਕਹਿਣ ਡਈ ਕੱਪੜੇ ਲੈ ਕੇ ਆਉਣੇ ਆ ਤੇ ਅਸੀਂ ਸ਼ਹਿਰ ਜਾਣਾ ਸੀ।
ਤੇ ਲੈ ਆਓ, ਨਾਲੇ ਸੌਦਾ ਵੀ ਮੁੱਕਾ ਵਾ ਤੇ ਉਹ ਵੀ ਲੈ ਆਇਓ ਨਾਲ ਹੁਣ।
ਤੇ ਕੀ ਸੌਦਾ, ਦੱਸ ਦਿਓ ਮੈਨੂੰ।
ਸੌਦਾ ਇਹੋ ਹੀ ਆ ਤੇ ਪੱਤੀ ਪੁੱਤੀ ਦਾ ਜੋ ਸਮਾਨ ਆ, ਬਣ ਮਸਾਲਾ ਵਾ ਤੇ ਆਪਣਾ ਇੱਕ ਸਰਫ ਦਾ ਪੈਕਟ ਵੀ ਲਈ ਆਇਓ, ਹੈ ਨਹੀਂ ਆ ਘਰ ਹੁਣ।
ਕੋਈ ਗੱਲ ਨਹੀਂ ਮੰਮੀ, ਤੁਸੀਂ ਲਿਖ ਦਿਓ ਮੈਨੂੰ, ਮੈਂ ਲੈ ਆਉਣਾ ਵਾ।
ਆਹ ਤੇ ਸੌਦਾ ਸਾਰਾ ਹੀ ਮੁੱਕਾ ਵਾ, ਘਰ ਕੋਈ ਵੀ ਨਹੀਂ ਆ ਹੁਣ, ਰਹਿ ਗਿਆ ਮਸਾਂ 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 ਦੁਕਾਨ ਚੋਂ ਲਿਆਈ ਦਾ ਵਾ ਤੇ।
ਕੋਈ ਗੱਲ ਨਹੀਂ, ਚੱਲੇ ਤੇ ਹੈਗੇ ਹੀ ਆ ਹੁਣ, ਲੈ ਆਉਣੇ ਜਿੰਨਾ ਮਰਜ਼ੀ।
ਉੱਥੋਂ ਲੈ ਆਇਓ ਹੁਣ ਸਾਰਾ ਹੀ।
ਹਾਂਜੀ।
ਚਲੋ ਕੱਪੜੇ ਵੀ ਤੁਸੀਂ ਲੈ ਆਓ ਜਾ ਕੇ।
ਆਹ ਤੇ ਕਹਿਣ ਡਈ ਫਿਰ ਲੈ ਆਉਣੇ ਜਾ ਕੇ ਨਾ।
ਆਹ ਸਮਾਨ ਵੀ ਲੈ ਆਇਓ, ਸੌਦਾ ਸਾਦਾ ਸਾਰਾ।
ਕੋਈ ਗੱਲ ਨਹੀਂ, ਮੈਂ ਸੌਦਾ ਲਿਖ ਲੈਣਾ ਵਾ, ਉਹਨੂੰ ਪੁੱਛ ਲੈਣਾ ਕੀ ਕੀ ਲਿਆਉਣਾ ਵਾ।
ਆਹੋ।
ਠੀਕ ਆ।
ਉਹਨੇ ਤੁਹਾਨੂੰ ਕੀ ਦੱਸਣਾ ਵਾ? ਪਤਾ ਚੌਂਕੇ 'ਚ ਵੜਨਾ ਹੋਵੇ ਤੇ ਪਤਾ ਲੱਗੇ ਨਾ ਵੀ ਕਿਹੜਾ ਕਿਹੜਾ ਸਮਾਨ ਲਿਆਉਣਾ ਤੇ ਕਿਹੜਾ ਨਹੀਂ ਲਿਆਉਣ ਵਾਲਾ।
ਉਹ ਇਹ ਤੇ ਗੱਲ ਹੈਗੀ ਆ ਮੰਮੀ ਹੁਣ।
ਆਹੋ।
ਚਲੋ ਆਓ ਤੁਸੀਂ ਅੰਦਰ ਆਓ ਫਿਰ, ਨਹੀਂ ਤੇ ਦੱਸ ਦਿਓ ਮੈਨੂੰ ਕੀ ਕੀ ਲਿਆਉਣਾ, ਮੈਂ ਲਿਖ ਲੈਣਾ, ਆ ਜਾਓ।
ਚਲੋ।
ਇਦਾਂ ਕਰਦੀ ਆ, ਆਪ ਹੀ ਜਾਂਦੀ ਆ, ਉਦਾਂ ਤੇ ਇਹਨਾਂ ਨੇ ਆਉਣਾ ਨਹੀਂ ਆ। ਪਤਾ ਨਹੀਂ ਕੀ ਸਲਾਹਾਂ ਕਰੀ ਜਾਂਦੇ ਆ। ਤੇ ਇੰਨਾ ਟਾਈਮ ਲਾਏ ਆ।
ਉਹ ਟਾਈਮ ਕਾਹਦਾ ਲਾਉਣਾ ਸੀ? ਮੰਮੀ ਕਹਿੰਦੀ ਚੱਲ ਜਾਓ, ਕੋਈ ਗੱਲ ਨਹੀਂ ਆ, ਸੌਦਾ ਲੈ ਆਇਓ।
ਸੌਦਾ ਲੈ ਆਇਓ?
ਉਹ ਰਸੋਈ ਦਾ ਸਮਾਨ ਹੋਣਾ ਕੋਈ, ਤੇ ਲਿਖ ਲੈਣੇ, ਲੈ ਆਵਾਂਗੇ।
ਚਲੋ ਤਿਆਰ ਤੇ ਹੋਵੋ, ਸੌਦਾ ਵੀ ਆ ਜਾਊਗਾ। ਜਦੋਂ ਮੈਂ ਆਪਣਾ ਸਮਾਨ ਲਿਆਉਣਾ ਹੁੰਦਾ, ਉਦੋਂ ਸੌਦੇ ਦਾ ਯਾਦ ਆ ਜਾਂਦਾ ਤੁਹਾਨੂੰ।
ਉਹ ਕੋਈ ਗੱਲ ਨਹੀਂ, ਜਾਣਾ ਤੇ ਹੈਗਾ ਹੀ ਆ, ਸਮਾਨ ਵੀ ਆ ਜਾਊਗਾ।
ਚਲੋ ਆ ਜਾਓ, ਤਿਆਰ ਤੇ ਹੋਵੋ। ਸੌਦੇ ਦੀ ਪੈ ਗਈ ਤੁਹਾਨੂੰ ਪਹਿਲਾਂ ਹੀ।
ਸ਼ਹਿਰ ਚੱਲ ਗਏ ਆ, ਰਾਣੋ ਵੱਲ ਜਾਨੀ ਆ, ਉਹਦੇ ਨਾਲ ਕੋਈ ਗੱਲਬਾਤ ਕਰਕੇ ਆਉਣੀ ਆ। ਨੀ ਰਾਣੋ!
ਪਤਾ ਨਹੀਂ ਬਾਹਰ ਆਵਾਜ਼ਾਂ ਕੌਣ ਦੇਣ ਡਿਆ ਆ। ਜਾਪਦਾ ਚਾਚੀ ਆਈ ਆ। ਆ ਜਾਓ ਚਾਚੀ, ਲੰਘ ਆਓ।
ਰੁਪਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਵਧੀਆ ਵਧੀਆ, ਆ ਜਾਓ।
ਵੇਖਾਂ, ਆ ਮੌਜ ਲੱਗੀ ਆ ਨਾ ਕਿਤੇ, ਧੀ ਕੰਮ ਕਰਦੀ ਕਿਤਨਾ, ਕਿੱਡਾ ਸੋਹਣਾ ਕਿਤੇ।
ਚਾਚੀ ਜੀ, ਕਰਨਾ ਹੀ ਪੈਂਦਾ ਆ, ਕੀ ਕਰਨਾ ਆ।
ਸਾਡੀ ਤੇ ਕਿਤੇ ਧਿਆਨ ਨਹੀਂ ਕਿਤੇ ਦਿੰਦੀ ਕੰਮ ਨੂੰ ਕਿਤੇ, ਵੀ ਕਿਤੇ ਇੱਕ ਹੀ ਮੈਂ ਕਰ ਦਵਾਂ ਕਿਤੇ ਮੈਂ। ਕਿੱਥੇ ਗਈ ਰਾਣੋ?
ਉਹ ਵੀ ਬਸ ਇੱਥੇ ਜੇ।
ਅੱਛਾ।
ਅੰਦਰ ਮੈਨੂੰ ਲੱਗਦਾ ਫਿਰ ਲੰਮੇ ਪਏ ਆ, ਚੱਲ ਜਾਓ ਉਹਨਾਂ ਲਾਗੇ।
ਅੱਛਾ।
ਤੇ ਹੋਰ ਕੀ ਕਰਦੀ ਸੰਦੀਪ?
ਸੰਦੀਪ ਕੁਛ ਵੀ ਨਹੀਂ। ਵਿਹਲੀ ਬਸ।
ਅੱਛਾ ਅੱਛਾ।
ਨਾ।
ਹੋਰ ਚਾਚੀ, ਸੰਦੀਪ ਕੀ ਕਰਨ ਡਈ ਸੀ?
ਸੰਦੀਪ ਕੁਛ ਨਹੀਂ, ਸ਼ਹਿਰ ਨੂੰ ਗਈ ਉਹ।
ਸ਼ਹਿਰ ਉਦਾਂ ਹੀ?
ਆਖਣ ਡਈ ਮੈਂ ਕੱਪੜੇ ਲੈਣ ਜਾਣਾ ਵਾ।
ਤੁਸੀਂ ਨਹੀਂ ਗਏ ਨਾਲ?
ਨਹੀਂ, ਉਹ ਦੋਵੇਂ ਜਣੇ ਗਏ ਤੇ ਮੈਂ ਕਿਹਾ ਨਾਲੇ ਸੌਦਾ ਮੁੱਕਾ ਥੋੜਾ, ਸੌਦਾ ਲੈ ਆਇਓ।
ਅੱਛਾ ਅੱਛਾ।
ਆਹੋ।
ਚੱਲ ਚੱਲ ਜਾਣਾ ਸੀ ਨਾਲ ਦੇ।
ਚੱਲ ਦੋਵੇਂ ਜੀ ਗਏ ਆ, ਮੈਂ ਕੀ ਕਰਨਾ ਸੀ ਜਾ ਕੇ ਉੱਥੇ।
ਆਹੋ, ਚੱਲ ਇਹ ਤੇ ਹੈ ਹੀ ਆ।
ਆਹੋ।
ਚਲੋ ਵਧੀਆ ਆ।
ਆਪਣੀ ਮਰਜ਼ੀ ਕਰਨੀ, ਜਿਹੜੀ ਲਿਆਉਣੀ ਚੀਜ਼ ਹੁਣ ਮਰਜ਼ੀ ਦੀ ਲਿਆਉਣੀ, ਮੇਰੀ ਕਿਹੜੀ ਮੰਨਣੀ ਹੈ।
ਆਹੋ, ਨਹੀਂ ਪਰ ਹੈ ਤਾਂ ਸਹੀ ਆ।
ਹਾਂ।
ਚੱਲ ਇਹ ਆ ਵੀ ਫਿਰ ਵੀ ਨਾਲ ਸਿਆਣਾ ਬੰਦਾ ਹੋਏ ਤੇ ਗੱਲ ਹੋਰ ਹੋ ਜਾਂਦੀ ਆ।
ਪਰ ਉਹਨਾਂ ਦੀ ਹੁਣ ਮਰਜ਼ੀ ਆ ਨਾ।
ਆਹ ਚਲੋ, ਕੀ ਕਰਨਾ ਫਿਰ।
ਵੇਖਾਂ ਪੁੱਤ, ਹੁਣ ਤੂੰ ਕੰਮ ਕਰਨੀ ਤੇ ਕਿੱਡਾ ਸੋਹਣਾ ਮੈਨੂੰ ਲੱਗਣ ਡਿਆ ਵੀ ਤੂੰ ਕੰਮ ਕਰਨ ਡਈ, ਸੱਸ ਤੇਰੀ ਮੰਜੇ ਤੇ ਬੈਠੀ ਆ ਤੇ ਤੇਰੇ ਮਾਂ ਨਾਲ ਤੇ ਰੋਜ਼ ਤੂੰ ਕੰਮ ਲੱਗੀ ਆ।
ਤੇ ਚਾਚੀ ਜੀ, ਕਰਨਾ ਹੀ ਪੈਂਦਾ ਆ।
ਉਹਨੂੰ ਤੇ ਨਹੀਂ ਉਹ ਕਦੇ ਅਕਲ ਮੌਤ ਮਾਸਾ ਹੈਗੀ ਕਿਤੇ ਵੀ ਥੋੜਾ
ਕੰਮ ਇਹ ਆ ਵੀ ਹੁਣ ਕੰਮ ਕਰੀਏ ਤੇ ਫੇਰ ਹੀ ਆ, ਵਿਹਲਿਆਂ ਬਹਿ ਕੇ ਕੀ ਕਰਨਾ ਹੁੰਦਾ, ਸਾਡਾ ਤਾਂ ਉਦਾਂ ਹੀ ਟਾਈਮ ਪਾਸ ਨਹੀਂ ਹੁੰਦਾ ਵਿਹਲਿਆਂ।
ਹੁਣ ਵਿਹਲੀ ਨੇ ਮੈਂ ਵੀ ਕਿੰਨਾ ਕੁ ਚਿਰ ਦੇਣੀਆਂ ਨੇ ਪਕਾ ਕੇ ਨਾ, ਮੇਰੇ ਕੋਲ ਪੱਕਦੀਆਂ ਨੇ ਰੋਟੀਆਂ?
ਨਹੀਂ, ਆਹ ਤੇ ਗੱਲ ਗਲਤ ਵਾ ਉਹਦੇ ਵਾਸਤੇ।
ਮੈਂ ਤਾਂ ਆਪ ਧੱਕੇ ਲੈਂਦੀ ਫਿਰਨ ਡਈ ਆ ਹੁਣ।
ਆ ਚਲੋ, ਇਹ ਕਿ ਜਿਹੜਾ ਰਲ ਮਿਲ ਕੇ ਕੰਮ ਹੋ ਜਾਣਾ, ਉਹਦੇ ਨਾਲ ਦੀ ਰੀਸ ਨਹੀਂ ਆ।
ਨਾ।
ਚੱਲ ਕੁਛ ਤੁਸੀਂ ਕਰ ਲਿਆ, ਕੁਛ ਉਹਨੇ ਕਰ ਲਿਆ।
ਨਾ, ਉਹ ਨਹੀਂ ਹੱਥ ਲਾਉਂਦੀ।
ਤੇ ਜੇ ਆਖੀਏ ਵੀ ਇੱਕੇ ਸਿਰ ਅਹਿਸਾਨ ਕਰ ਛੱਡੀਏ ਤੇ ਉਹ
ਇਹੋ ਹੀ ਆਂਦੀ ਮੈਂ ਵੱਡੇ ਕਰਦੀ, ਮੈਂ ਵੱਡੇ ਕਰਦੀ। ਵੱਡਪਣਾ ਖਰੇ ਕਾਹਦਾ ਵਾ, ਸਾਨੂੰ ਤਾਂ ਕੋਈ ਦੇਖਦਾ ਨਹੀਂ ਵੱਡਪਣਾ ਕਾਹਦਾ ਵਾ ਇਹਨਾਂ ਦਾ।
ਚਾਚੀ ਜੀ, ਜੇ ਮੈਂ ਤੁਹਾਨੂੰ ਦੱਸਾਂ ਨਾ, ਇਹਦੇ ਵੱਡਪੁਣੇ ਨੇ ਤਾਂ ਸਾਡੇ ਘਰ ਕਲੇਸ਼ ਪਾਇਆ ਵਾ। ਮੇਰਾ ਗੱਲ ਕਰਨ ਨੂੰ ਜੀਅ ਨੀਗਾ ਕਰਦਾ ਹੈਗਾ, ਪਰ ਇਹ ਆ ਵੀ ਹੁਣ ਮੈਂ ਤੁਹਾਡੇ ਨਾਲ ਤੁਸੀਂ ਗੱਲ ਛੇੜੀ ਹੈ ਤੇ ਮੈਂ ਕਰਤੀ ਆ। ਇਹ ਆ ਵੀ ਹੁਣ ਜਦੋਂ ਮੰਮੀ ਜਾਂਦੇ ਆ ਨਾ ਉਧਰ, ਤੇ ਜਦੋਂ ਵੇਖ ਲੈਂਦੀ ਉਹਦਾ ਸਮਾਨ ਜਾ ਕੇ, ਤੇ ਆ ਕੇ ਤੇ ਮੇਰੇ ਦੁਆਲੇ ਹੋ ਜਾਂਦੇ ਆ।
ਤੇ ਕੀ ਕਰਨਾ ਤੇ ਸਮਾਨ ਨੂੰ ਚੱਟਣਾ ਵਾ ਅਸੀਂ? ਕਿਉਂ ਹੁੰਦੀ ਆ ਦੁਆਲੇ ਆਣ ਕੇ ਤੇਰੇ?
ਉਹ ਤੇ ਚਾਚੀ ਜੀ ਹੁਣ ਇਹਨਾਂ ਦੀ ਮੱਤ ਹੀ ਆ ਨਾ। ਇਹ ਹੁਣ ਕੰਮ ਵੱਲ ਥੋੜਾ ਵੇਂਹਦੇ ਆ, ਇਹਨਾਂ ਨੂੰ ਬਸ ਉਹਦੇ ਸੂਟਾਂ ਨਾਲ ਵਾ ਕਿ ਉਹਦੇ ਸੂਟ ਇੰਨੇ ਭਾਰੇ ਆ ਜਾਂਦੇ ਆ, ਉਹਦਾ ਆਹ ਸਮਾਨ ਆ ਜਾਂਦਾ ਵਾ।
ਨਹੀਂ, ਜੇ ਮੇਰੀ ਗੱਲ ਸੁਣ, ਜੇ ਆ ਵੀ ਜਾਂਦਾ ਵਾ ਸਮਾਨ, ਤੇ ਸਾਨੂੰ ਕਾਹਦਾ ਭਾ, ਅਸੀਂ ਵਰਤਣਾ ਵਾ? ਵਰਤਣਾ ਤੇ ਉਹਨਾਂ ਨੇ ਹੀ ਆ ਫੇਰ ਵੀ।
ਪਰ ਪਤਾ ਨਹੀਂ ਚਾਚੀ ਜੀ ਕਿੱਦਾਂ ਦਾ ਹਿਸਾਬ ਆ, ਮੈਨੂੰ ਤਾਂ ਸੱਚੀ ਤੁਹਾਡਾ ਸੁਭਾਅ ਇੰਨਾ ਚੰਗਾ ਲੱਗਦਾ ਵਾ ਨਾ ਕਿ ਤੁਸੀਂ ਕਿੰਨੇ ਚੰਗੇ, ਕਿੰਨਾ ਤੁਸੀਂ ਨੂੰਹ ਆਪਣੀ ਨਾਲ ਕਰਦੇ ਆ।
ਕਿਸ ਤਰ੍ਹਾਂ ਮਰਦੀ ਰਹਿੰਦੀ ਮੈਂ, ਸਾਰਾ ਦਿਨ ਮਰਦੀ ਰਹਿੰਦੀ ਮੈਂ, ਦੱਸ ਕੀ ਕਰਾਂ ਫਿਰ ਹੁਣ? ਕਰਨਾ ਪੈਂਦਾ ਮੈਨੂੰ ਹੁਣ।
ਉਹੋ ਹੀ ਕਿ ਚੱਲ ਜੇ ਤੁਸੀਂ ਚੰਗੇ ਆ ਤੇ ਗਾੜੀ ਨੂੰਹ ਉਹੋ ਜਿਹੀ ਆ, ਤੇ ਜੇ ਮੈਂ ਇੱਧਰ ਚੰਗੀ ਆ ਤੇ ਮੇਰੀ ਸੱਸ ਉਹੋ ਜਿਹੀ ਆ।
ਚੱਲ ਰੁਪਿੰਦਰ, ਕਿਤੇ ਆਵੀਂ ਹਾਂ ਉੱਧਰ।
ਹਾਂਜੀ।
ਤੇ ਚੱਲ ਉਹਨੂੰ ਕਿਤੇ ਸਮਝਾਵੀਂ ਥੋੜਾ ਬਹੁਤਾ, ਕਿਤੇ ਹਾਸੇ ਹਾਸੇ ਵਿੱਚ ਗੱਲ ਕਰਕੇ ਤੇ ਚੱਲ ਉਹਨੂੰ ਦੱਸੀਂ ਉਹਨੂੰ ਕੋਈ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੀਦਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਚਾਚੀ ਜੀ, ਆਖੂੰਗੀ।
ਪਰ ਉਹਨੇ ਕਿੱਥੇ ਮੰਨਣਾ, ਬੜੀ ਝੂਠ ਵਾ।
ਸਮਝਣ ਤੇ ਹੁਣ ਉਹਦੀ ਵਾਲੀ ਗੱਲ ਵਾ ਨਾ, ਜੇ ਸਮਝੇ ਤੇ ਫੇਰ ਹੀ ਆ, ਆਪਣਾ ਵਾਸਤਾ ਸਮਝਾਉਣਾ ਹੀ ਹੁੰਦਾ ਵਾ।
ਜੇ ਰੋਟੀ ਵੱਲੋਂ ਕਹਿੰਦੀ, ਮੈਨੂੰ ਪਕਾਉਣੀ ਨਹੀਂ ਆਉਂਦੀ, ਸਬਜ਼ੀ ਮੈਨੂੰ ਨਹੀਂ ਬਣਾਉਣੀ ਆਉਂਦੀ, ਚਾਹ ਮੈਨੂੰ ਨਹੀਂ ਬਣਾਉਣੀ ਆਉਂਦੀ, ਤੇ ਦੱਸ ਕੀ ਕਰਦੀ ਆਈ ਆ ਤੂੰ ਪਿੱਛੋਂ?
ਚੱਲ ਕੋਈ ਗੱਲ ਨਹੀਂ ਚਾਚੀ ਜੀ, ਕੀ ਕਰਨਾ ਵਾ?
ਤੇ ਚਾਚੀ ਨੇ ਕਿੰਨਾ ਕੁ ਚਿਰ ਕਰ ਕਰਕੇ ਦੇਣਾ, ਮੈਨੂੰ ਇਹ ਦੱਸ ਵੀ ਚਾਚੀ ਨੇ ਕਿੰਨਾ ਕੁ ਚਿਰ ਕਰਨਾ ਵਾ? ਤੇ ਚਾਹੇ ਮਾਂ ਫਿਰ ਮਾਂ ਵਾਲੀ ਘਲਾ ਦੇ, ਫਿਰ ਮਗਰ ਵੀ ਨਾਲ ਕਰ ਦਿਆ ਕਰੇਗੀ ਉਹਦੇ।
ਉਹ ਚੱਲ ਚਾਚੀ ਜੀ, ਐਵੇਂ ਏਦਾਂ ਨਾ ਕਰਿਆ ਕਰੋ। ਜਦੋਂ ਕਰਨਾ, ਜਦੋਂ ਆਪਣੇ ਸਿਰ ਪੈ ਗਈ ਜ਼ਿੰਮੇਵਾਰੀ, ਕਰਨਾ ਹੀ ਪੈਣਾ ਵਾ।
ਮੈਂ ਸੜ ਕੇ ਜਾਂਦੀ ਆਂ, ਮੈਂ ਤੇ ਇਸ ਤਰ੍ਹਾਂ ਨਹੀਂ ਆਂਦੀ, ਮੈਂ ਬਹੁਤ ਦੁਖੀ ਹੋਈ ਆਂ।
ਉਹ ਵੀ ਕਰਨਾ ਹੀ ਪੈਣਾ ਵਾ, ਕਿੰਨਾ ਕੁ ਚਿਰ ਵਾ।
ਹੁਣ ਮੁੰਡਾ ਵਾ ਤੇ ਉਹਨੇ ਜਾਣਾ ਹੁੰਦਾ ਕੰਮ ਤੇ, ਮੈਂ ਰੋਟੀ ਉਹਨੂੰ ਲਾਹ ਕੇ ਦੇਣੀ ਆ ਟਾਈਮ ਨਾਲ, ਉਹਨੇ ਫਿਰ ਜਾਣਾ ਵਾ ਉਹਨੇ। ਉਹਨੂੰ ਇੰਨਾ ਨਹੀਂ ਫਿਕਰ ਹੁੰਦਾ ਵੀ ਉਹਨੇ ਜਾਣਾ ਵਾ ਤੇ ਮੈਂ ਰੋਟੀ ਲਾ ਦਾਂ ਕਿਤੇ ਦੋ ਨੂੰ ਮੈਂ।
ਚਲੋ ਕੋਈ ਨਹੀਂ, ਆਪੇ ਜੋ ਸਿਰ ਪਈ ਕਰਨਾ ਹੀ ਪੈਣਾ ਵਾ।
ਇਹਨੇ ਨਹੀਂ ਕਰਨਾ।
ਚਲੋ।
ਇਹਨੇ ਭੁੱਖਾ ਹੀ ਮਾਰਨਾ ਈ ਉਹਨੂੰ, ਵੇਖ ਲਈਂ।
ਉੱਥੇ ਬੈਠੀ ਜੇ ਮੰਮੀ ਤੇ ਚੱਲ ਜਾਓ, ਮੈਂ ਚਾਹ ਘੁੱਟ ਬਣਾ ਲਾਂ। ਚੱਲ ਏਦਾਂ ਕਰਦੀ ਆ, ਚਾਹ ਘੁੱਟ ਬਣਾ ਕੇ ਪਿਆਲਦੀ ਆ ਵਿਚਾਰੀ ਨੂੰ। ਕੀ ਪਤਾ ਚਾਹ ਵੀ ਘੁੱਟ ਬਣਾਈ ਆ ਕਿ ਨਹੀਂ, ਤੇ ਇੱਧਰ ਨੂੰ ਆ ਗਈ ਆ। ਵੈਸੇ ਗੱਲ ਤੇ ਉਹਦੇ ਵਾਸਤੇ ਵੀ ਗਲਤ ਵਾ ਏ, ਉਹਨੂੰ ਕੰਮ ਤੇ ਲਾਗੇ ਕਰਾਉਣਾ ਚਾਹੀਦਾ ਥੋੜਾ ਬਹੁਤਾ। ਹੁਣ ਸ਼ਹਿਰ ਨੂੰ ਤੁਰ ਪੈਂਦੀ ਆ, ਕਦੀ ਸੂਟ ਲੈ ਆ, ਕਦੀ ਕੋਹ ਲੈ ਆ। ਆਹ ਤੇ ਫਿਰ ਹੈ ਜੋ ਵੱਡੇ ਘਰ ਦੀ ਆ, ਫਿਰ ਕੰਮ ਤੇ ਉਹਨੇ ਉਹੋ ਜਿਹਾ ਹੀ ਕਰਨੇ ਆ। ਇਹ ਵੀ ਉਦੋਂ ਕਹਿੰਦੀ ਸੀ ਵੀ ਨਾ, ਨੂੰਹ ਮੇਰੀ ਬੜੇ ਤਗੜੇ ਘਰ ਦੀ ਆ। ਹੁਣ ਪਤਾ ਲੱਗਾ, ਇਹ ਤਾਂ ਬਾਅਦ ਚੋਂ ਪਤਾ ਲੱਗਦੇ ਆ ਵੀ ਕਿੱਦਾਂ ਦੀਆਂ ਤੇ ਕਿੱਦਾਂ ਦੀਆਂ ਨਹੀਂ। ਹੁਣ ਕੰਮ ਨੂੰ ਰੋਂਦੀ ਫਿਰਦੀ ਆ।
ਰਾਣੋ, ਲੰਮੇ ਪਈ ਆ?
ਆ ਜਾਓ ਭੈਣ ਜੀ, ਬਹਿ ਜਾਓ।
ਹੋਰ ਠੀਕ ਠਾਕ ਵਾ?
ਠੀਕ ਕਿੱਥੇ ਆ, ਜੇ ਠੀਕ ਹੁੰਦੀ ਤੇ ਮੈਂ ਬਹਿਣਾ ਸੀ।
ਹਾਂ।
ਠੀਕ ਹੀ ਨਹੀਂ ਸੀ, ਤਾਂ ਹੀ ਬੈਠੀ ਸੀ।
ਕੀ ਹੋਇਆ ਤੈਨੂੰ?
ਕੁਛ ਵੀ ਨਹੀਂ, ਐਵੇਂ ਸਿਰ ਪੀੜ ਜਿਹੀ ਹੋਈ ਜਾਂਦੀ ਆ।
ਕੰਮ ਤੇ ਨੂੰਹ ਕਰਨ ਡਈ ਤੇ ਤੈਨੂੰ ਵਿਹਲੀ ਨੂੰ ਮਿਲਦੀ।
ਤੇ ਕੰਮ ਨੂੰਹ ਨੇ ਹੀ ਕਰਨਾ ਭੈਣ ਜੀ, ਹੋਰ ਕਿੰਨੇ ਕਰਨਾ? ਨਹੀਂ, ਮੈਂ ਕਾਹਦੀ ਕਰਮਾਂ ਵਾਲੀ ਆ? ਕਰਮਾਂ ਵਾਲੀ ਤੇ ਤੂੰ ਆ, ਜਿਹਨੂੰ ਬੈਠੀ ਬਿਠਾਈ ਨੂੰ ਨਾ ਸਭ ਕੁਛ ਆਉਣ ਡਿਆ ਵਾ।
ਨੀ ਕੀ ਆਉਣ ਡਿਆ ਵਾ ਮੈਨੂੰ? ਮੈਨੂੰ ਕੀ ਭਾਅ ਵਾ ਉਹਦੇ ਚੀਜ਼ਾਂ ਦਾ?
ਹਾਏ ਹਾਏ, ਨਾਲ ਤੇਰੀਆਂ ਵੀ ਤੇ ਆਉਂਦੀਆਂ ਹੀ ਆ। ਕਿੱਡਾ ਸੋਹਣਾ ਤੇਰਾ ਸੂਟ ਆਇਆ ਵਾ।
ਕਿਤੇ ਸੱਤੀ ਸਵਾਈ ਕਿਤੇ ਸੂਟ ਆ ਗਿਆ, ਸੂਟ ਮੈਂ ਤਾਂ ਤੈਨੂੰ ਸਿਰ ਚ ਮਾਰਨਾ ਵਾ।
ਜਾ ਭੈਣ ਜੀ।
ਜਦੋਂ ਕਿ ਕੰਮ ਦੀ ਨਹੀਂ, ਕਾਰ ਦੀ ਨਹੀਂ ਉਹਨੂੰ।
ਏਦਾਂ ਨਾ ਕਰਿਆ ਕਰ।
ਹਾਂ।
ਬਥੇਰਾ ਕੁਛ ਹੁੰਦਾ ਵਾ, ਫੇਰ ਵੀ ਤੂੰ ਏਦਾਂ ਹੀ ਕਰਦੀ ਰਹਿਨੀ।
ਤੇ ਕੀ ਕਰਨਾ ਉਹਦੇ ਮੈਂ ਰਿਜ਼ਕ ਨੂੰ, ਉਹਦੇ ਨੂੰ ਜਦੋਂ ਲਿਆ ਕੇ ਤੇ ਜਦੋਂ ਮੈਨੂੰ ਹੀ ਸੁੱਖ ਹੈ ਨਹੀਂ ਉਹਦਾ ਮਾਸਾ ਦੇ।
ਨੀ ਸੁੱਖ ਚੱਲ ਅਜੇ ਕੋਈ ਨਹੀਂ, ਤੂੰ ਕਰਨ ਵਾਲੀ ਆ, ਜੇ ਕਰ ਵੀ ਲਏਂਗੀ ਤੇ ਫਿਰ ਕੀ, ਅੱਗੇ ਨਹੀਂ ਸੀ ਤੂੰ ਕੰਮ ਕਰਦੀ?
ਅੱਗੇ ਕਰਦੀ, ਮੇਰੇ ਕੋ ਨਹੀਂ ਹੁੰਦਾ ਹੁਣ, ਮੇਰਾ ਸਰੀਰ ਨੀ ਗਾ ਠੀਕ ਰਹਿੰਦਾ, ਮੇਰੇ ਕੋ ਨਹੀਂ ਕੰਮ ਹੁੰਦਾ ਇੰਨਾ ਹੁਣ।
ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਡਹਿ ਪੈਣਾ ਉਹਨੇ ਕੰਮ ਕਰਨ।
ਮੈਂ ਤੇ ਦਲਜੀਤ ਨੂੰ ਆਖਣਾ ਵਾ ਵੀ ਉਹਨੂੰ ਮਾਂ ਨੂੰ ਆਖ ਵੀ ਕੋਈ ਕੰਮ ਵਾਲੀ ਘਲਾ ਦੇ, ਨਾਲ ਕਰ ਲਿਆ ਕਰੂਗੀ ਇੱਥੇ ਆਣ ਕੇ।
ਉਹ ਭੈਣ ਜੀ, ਕੋਈ ਗੱਲ ਨਹੀਂ, ਉਹਨਾਂ ਨੇ ਉਹ ਵੀ ਘਲਾ ਦੇਣੀ ਆ। ਜਿੱਡੇ ਉਹ ਤਗੜੇ ਆ ਨਾ, ਉਹਨਾਂ ਨੇ ਕੁੜੀ ਦਾ ਕਰਕੇ ਕੋਈ ਕੰਮ ਵਾਲੀ ਵੀ ਲੱਭ ਦੇਣੀ ਆ।
ਲੱਭ ਦੇਣ ਤੇ ਲੱਭ ਦੇਣ, ਮੈਨੂੰ ਕੋਈ ਡਰ ਨਹੀਂ ਹੈਗਾ ਉਹਨਾਂ ਦਾ।
ਤੇ ਹਾਏ ਹਾਏ, ਕੰਮ ਕਿੰਨਾ ਕੁ ਹੁੰਦਾ ਵਾ ਕਿਤੇ, ਤੇ ਜੇ ਤੂੰ ਕਰ ਵੀ ਲਏਂਗੀ ਤੇ ਫਿਰ ਕੀ ਆ?
ਤੇ ਜਦੋਂ ਕਰਨ ਲੱਗੀ ਮੁੱਕਦਾ ਵੀ ਨਹੀਂਗਾ।
ਪਤਾ ਨਹੀਂ
ਇੱਥੋਂ ਨਾ ਭਾਂਡਾ ਫੜ ਕੇ ਉੱਥੇ ਨਹੀਂ ਕਰਨਾ ਵੀ ਮੈਂ ਉੱਥੇ ਹੀ ਕਰ ਲਵਾਂ ਭਾਂਡਾ ਮੈਂ ਕੋਈ।
ਉਹ ਕਰਦੀ ਤੇ ਹੈਗੀ ਆ, ਮਾੜਾ ਮੋਟਾ ਤੇ ਕਰਦੀ ਹੋਊਗੀ, ਤੂੰ ਵੀ ਐਵੇਂ ਕਰਦੀ ਰਹਿਨੀ ਜਾਣ ਕੇ।
ਰਾਣੋ, ਜਾਣ ਦੇ ਪਰਾਂ, ਨਾ ਕਹੇ ਤੇ ਇੰਨੀ ਮੇਰੇ ਨਾਲ ਬਹਿਸ ਨਹੀਂ ਕਰਦੀ ਕੱਖ। ਉਹ ਤੇ ਪਈ ਆਪਣੀ ਜਿਹੜੀ ਰੋਟੀ ਜਿਹਦੇ ਚ ਖਾਣੀ ਆ ਨਾ, ਉਹ ਵੀ ਨਹੀਂ ਭਾਂਡੇ ਚੁੱਕਣੇ ਉੱਥੋਂ ਨੇ, ਹਿਸਾਬ ਲਾ।
ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਡਹਿ ਪਊਗੀ ਕਰਨ। ਕਰਨਾ ਹੀ ਆ।
ਰੁਪਿੰਦਰ ਦਾ ਇੰਨਾ ਕੰਮ ਚੰਗਾ ਲੱਗਦਾ ਵਾ, ਇੰਨਾ ਕੰਮ ਚੰਗਾ ਲੱਗਦਾ ਵਾ ਇਹਦਾ ਕਿਤੇ ਮੈਨੂੰ, ਕਿੱਡਾ ਸੋਹਣਾ ਕਿਤੇ ਕਰਦੀ ਆ ਵਿਚਾਰੀ ਉਹ।
ਬਹੁਤ ਕੰਮ ਕਰਦੀ ਆ, ਜਦੋਂ ਕੋਈ ਆਉਂਦਾ ਵਾ ਨਾ, ਉਦੋਂ ਵੇਖ ਕੇ ਡਹਿ ਪੈਂਦੀ ਆ ਕੰਮ ਕਰਨ। ਉਦਾਂ ਤੇ ਮੈਂ ਹੀ ਕਰਦੀ ਆ, ਆਹ ਤੇ ਅੱਜ ਮੈਂ ਠੀਕ ਨਹੀਂ ਸੀ, ਤਾਂ ਕਰਕੇ ਲੰਮੇ ਪੈ ਗਈ ਆ, ਤੇ ਉਹ ਡਹਿ ਪਈ ਹੋਣੀ ਆ ਸਬਜ਼ੀ ਬਣਾਉਣ, ਤੇ ਉਧਰੋਂ ਤੂੰ ਆ ਗਈ।
ਤੈਨੂੰ ਤਾਂ ਮੈਂ ਕਰਦੀ ਨੂੰ ਕਦੀ ਵੇਖਿਆ ਨਹੀਂ ਕੰਮ, ਤੂੰ ਕਿੱਥੇ ਕਰਨੀ ਕੰਮ ਤੂੰ?
ਕਿਉਂ ਨਹੀਂ ਕਰਦੀ? ਕੰਮ ਸਾਰਾ ਰੋਟੀ ਪਾਣੀ ਦਾ ਮੈਂ ਹੀ ਕਰਦੀ ਆ।
ਮੈਂ ਤੈਨੂੰ ਵੇਖਿਆ ਨਹੀਂ ਇੱਕ ਦਿਨ ਵੀ ਕਰਦੀ, ਉਹ ਕੁੜੀ ਕਰਦੀ ਆ ਕੰਮ ਸਾਰਾ।
ਐਵੇਂ ਕੁੜੀ ਕਰਦੀ ਆ, ਤੈਨੂੰ ਤੇ ਬਸ ਉਹਦਾ ਹੀ ਰਹਿੰਦਾ ਈ, ਉਹ ਕਰਦੀ ਆ।
ਤੇ ਜਦੋਂ ਕਰਦੀ ਉਹ ਵਾ ਤੇ ਮੈਂ ਉਹਨੂੰ ਕਹਿਣਾ ਵਾ।
ਓਦਾਂ ਹੀ ਚੰਗੀ ਲੱਗਦੀ ਆ ਉਹੋ ਹੀ ਤੈਨੂੰ, ਆਪਣੀ ਤੈਨੂੰ ਮਾੜੀ ਲੱਗਦੀ ਆ ਤੇ ਮੇਰੀ ਤੈਨੂੰ ਚੰਗੀ ਲੱਗਦੀ।
ਤੇ ਮਾੜੀ ਤੇ ਮੈਨੂੰ ਆਪੇ ਲੱਗਣੀ, ਜਦੋਂ ਕੋਈ ਕੰਮ ਕਾਰ ਨਹੀਂ ਕਰਨਾ, ਮੈਨੂੰ ਤਾਂ ਆਪੇ ਮਾੜੀ ਲੱਗਣੀ ਆ।
ਜਾ, ਐਵੇਂ ਏਦਾਂ ਹੀ ਕਰੀ ਜਾਣਾ ਹੁੰਦਾ ਵਾ ਤੂੰ, ਜਦੋਂ ਆਉਣੀ ਆ ਕਦੀ ਨਹੀਂ ਤੂੰ ਆਖਿਆ ਵੀ ਮੇਰੀ ਨੂੰਹ ਚੰਗੀ ਆ।
ਨਹੀਂ, ਛੱਡ ਗੱਲਾਂ ਨੂੰ, ਤੂੰ ਇਹ ਮੈਨੂੰ ਦੱਸ ਵੀ ਲੋਹੜੀ ਆਈ ਹੈ ਕਿ ਨਹੀਂ ਤੂੰ ਕੁੜੀ ਦੀ?
ਨਹੀਂ ਆਈ ਓ, ਫਰੂਟ ਦਾ ਟੋਕਰਾ ਭਰਿਆ ਪਿਆ ਈ ਉੱਥੇ, ਤੂੰ ਵੀ ਖਾ ਆਉਣਾ ਸੀ ਉਹਦੇ ਕੋਲੋਂ।
ਨਹੀਂ ਚੱਲ, ਜਿੰਨੇ ਜੋਗੇ ਹੈਗੇ ਕਰਦੇ ਹੀ ਆ ਵਿਚਾਰੇ ਉਹ।
ਬਹੁਤ ਕਰਦੇ ਆ ਕਿ ਕੀ ਦੇ ਗਿਆ ਈ? ਇੰਨੀਆਂ ਕੁ ਡੋਡੀਆਂ ਤੇ ਰੇੜੀਆਂ ਜਿਹੀਆਂ ਮੱਥੇ ਮਾਰ ਗਿਆ ਈ ਓ।
ਨਹੀਂ ਚੱਲ, ਵਿਚਾਰਾ ਗਰੀਬ ਜੇ ਵਿਚਾਰੇ ਹੈਗੇ ਨੇ, ਵਿਚਾਰੇ ਮਸਾਂ ਦਿਹਾੜੀ ਦਿਹੂੜੀ ਕਰਕੇ ਗੁਜ਼ਾਰਾ ਕਰਨ ਡਏ ਨੇ ਆਪਣਾ ਉਹ। ਤੇ ਤੂੰ ਕੀ ਤੂੰ ਮਗਰ ਪਈ ਰਹਿਨੀ ਆ ਹਰ ਵਕਤ ਉਹਦੇ ਤੂੰ?
ਭੈਣ ਜੀ, ਜਿਹੜੇ ਦਿਹਾੜੀਆਂ ਕਰਦੇ ਆ ਨਾ, ਉਹ ਕਿਹੜੇ ਕਿਸੇ ਨੂੰ ਮਿਲਦੇ ਵਰਤਦੇ ਨਹੀਂ ਆ, ਸਗੋਂ ਚੰਗਾ ਮਿਲਦੇ ਆ।
ਨਹੀਂ, ਉਹ ਘਰਾਂ ਦੇ ਝੱਟ ਹੀ ਨਹੀਂ ਮਸਾਂ ਪੂਰੇ ਨਾ ਹੁੰਦੇ ਆ।
ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਕਿੰਨਾ ਕੁ ਖਰਚਾ ਵਾ ਜਿਹੜੇ ਝੱਟ ਨਹੀਂ ਪੂਰੇ ਹੁੰਦੇ। ਪਹਿਲਾਂ ਫਿਕਰ ਪਿਆ ਹੁੰਦਾ ਵਾ ਵੀ ਕੋਈ ਦਿਨ ਤਿਉਹਾਰ ਆਇਆ ਵਾ ਤੇ ਕਿਸੇ ਧੀ ਭੈਣ ਕੋ ਜਾਣਾ ਵਾ।
ਜਦੋਂ ਘਰ ਲੱਭੇ ਨਾ ਨਾ ਕੱਖ ਵੀ, ਉਦੋਂ ਫਿਰ ਕੁਛ ਵੀ ਨਹੀਂ ਮੇਰੇ ਪੱਲੇ ਪੈਂਦਾ ਹੁੰਦਾ।
ਤੇ ਫਿਰ ਮੈਂ ਕੀ ਦੱਸਾਂ ਹੁਣ, ਜਿੱਦਾਂ ਤੁਸੀਂ ਪੁੱਛਣ ਡੇ ਤੇ ਤੁਹਾਨੂੰ ਮੈਂ ਕੀ ਦੱਸਾਂ ਵੀ ਕੀ ਲੈ ਕੇ ਆਏ?
ਜੋ ਵੀ ਆਇਆ ਵਾ ਠੀਕ ਵਾ, ਸਭ ਦੇ ਤੇ ਗਏ ਹੀ ਆ ਨਾ ਲੋਹੜੀ।
ਕਾਹਦੀ ਦੇ ਗਏ ਆ? ਆਂਢ ਗੁਆਂਢ ਕੋ ਨਾ ਬੇਇੱਜ਼ਤੀ ਕਰਾ ਗਏ ਆ ਸਗੋਂ।
ਤੈਨੂੰ ਤੇ ਸੂਟਾਂ ਦੀ ਆਖਰ ਪਈ ਰਹਿੰਦੀ ਵੀ ਸੂਟ ਨਹੀਂ ਆਉਂਦੇ, ਸੂਟ ਨਹੀਂ ਆਉਂਦੇ।
ਨਹੀਂ, ਮੇਰੇ ਕੋ ਕਿਹੜੇ ਸੂਟ ਹੈ ਨਹੀਂ ਆ, ਬਥੇਰੇ ਸੂਟ ਵਾ, ਪਰ ਇਹ ਹੁੰਦਾ ਵਾ ਵੀ ਚੱਲ ਜੇ ਕੋਈ ਦੇ ਕੇ ਜਾਂਦਾ ਵਾ, ਜੇ ਹੁਣ ਉਹ ਦੇ ਕੇ ਗਿਆ ਹੁੰਦਾ ਤੇ ਮੈਂ ਤੈਨੂੰ ਵਿਖਾਲਣ ਵਾਲੀ ਬਣਦੀ ਵੀ ਭੈਣ ਜੀ ਆਹ ਲਿਆਇਆ ਈ ਓ, ਤੇ ਹੁਣ ਮੈਂ ਵਿਖਾਲਾਂ ਕੀ ਗਾੜੀ?
ਨਹੀਂ, ਜਦੋਂ ਨੂੰਹ ਧੀ ਚੰਗੀ ਹੋਵੇ ਤੇ ਉਹਨੂੰ ਨਹੀਂ ਵਡਾਰੀਦਾ ਹੁੰਦਾ ਇੰਨਾ।
ਬਹੁਤ ਚੰਗੀ ਆ ਕਿ।
ਆਹ ਲਓ ਚਾਚੀ ਚਾਹ।
ਵੇਖਾਂ, ਜਿਹਨੂੰ ਮੰਜੇ ਤੇ ਚਾਹ ਮਿਲੇ, ਉਹਨੂੰ ਹੋਰ ਕੀ ਚਾਹੀਦਾ ਵਾ?
ਨੀ ਤੇਰਾ ਕਰਕੇ ਬਣਾ ਕੇ ਲਿਆਈ ਆ। ਤੈਨੂੰ ਕੀ ਪਤਾ ਵਾ ਮੈਂ ਕਿੰਨੀ ਕੁ ਤੰਗ ਵਾਂ। ਇਹ ਦੂਜੇ ਦੂਜੇ ਘਰੋਂ ਨਾ ਏਦਾਂ ਹੀ ਲੱਗਦਾ ਵਾ।
ਤੰਗ ਤੈਨੂੰ ਤੇ ਸਿਰਫ ਉਹਨਾਂ ਦੇਣ ਲੈਣ ਦੀ ਆ, ਹੋਰ ਤੈਨੂੰ ਤੰਗੀ ਕੋਈ ਨਹੀਂ ਆ।
ਨੀ ਜਾ ਭੈਣ ਜੀ, ਦੇਣ ਲਾਣ ਦੀ ਕਾਹਦੀ ਗੱਲ ਹੁੰਦੀ ਆ? ਉਹ ਕੀ ਗੱਲ, ਅਸੀਂ ਘਰ ਨਹੀਂ ਵਰਤਦੇ ਹੈਗੇ ਕੋਈ ਵੀ ਚੀਜ਼?
ਸਭ ਕੁਝ ਮਾਲਕ ਨੇ ਘਰ ਦਿੱਤਾ ਵਾ, ਕੀ ਲੋੜ ਆ ਕਿਸੇ ਕੋਲ ਮੰਗਣ ਦੀ ਸਾਨੂੰ?
ਉਹ ਮੰਗਣ ਦੀ ਲੋੜ ਤਾਂ ਨਹੀਂ ਆ, ਪਰ ਇਹ ਆ ਵੀ ਥੋੜਾ ਬਹੁਤਾ ਨਾ ਸਰੀਕੇ 'ਚ ਜਦੋਂ ਰਹਿਣਾ ਹੋਵੇ ਨਾ ਤੇ ਕਰਨਾ ਹੀ ਪੈਂਦਾ ਵਾ ਮਾੜਾ ਮੋਟਾ।
ਤੇ ਖਸਮਾਂ ਨੂੰ ਖਾਏ ਸਰੀਕਾ ਖੜਾ ਹੋ ਗਿਆ, ਆਪਣਾ ਘਰ ਚੰਗਾ ਹੋਣਾ ਚਾਹੀਦਾ ਵਾ, ਸਰੀਕੇ ਨੂੰ ਕਹਿਣਾ ਵਾ।
ਤੇ ਫੇਰ ਵੀ ਥੋੜਾ ਬਹੁਤਾ ਤਾਂ ਹੁੰਦਾ ਹੀ ਆ ਨਾ। ਹੁਣ ਜਿੱਦਾਂ ਤੂੰ ਆ ਤੇ ਤੂੰ ਵੇਖਣ ਹੀ ਆਈ ਆ ਵੀ ਕੀ ਆਇਆ ਵਾ।
ਨਹੀਂ, ਮੈਂ ਵੇਖਣ
ਕੋਈ ਹੋਰ ਸਹੇਲੀ ਭੈਣ ਆ ਜਾਊਗੀ ਤੇ ਕੀ ਉਹਨੂੰ ਵਿਖਾ ਲੂੰਗੀ?
ਸਾਰੀਆਂ ਸਹੇਲੀਆਂ ਭੈਣਾਂ ਨੂੰ ਪਤਾ ਵਾ ਵੀ ਉਹ ਵਿਚਾਰੇ ਮਾਤੜ ਵਾ ਘਰੋਂ। ਸਾਡੇ ਘਰ ਕੋਈ 2 ਘੰਟੇ ਬਹਿ ਕੇ ਚੱਲ ਜੇ, ਉਹਨੇ ਕਦੀ ਚਾਹ ਨਹੀਂ ਬਣਾ ਕੇ ਲਿਆਉਣੀ ਵੀ ਮੈਂ ਬਣਾ ਕੇ ਲਿਆਵਾਂ।
ਚੰਗਾ ਵਾ ਸਗੋਂ, ਤੇਰਾ ਸਰਫਾ ਹੋ ਜਾਂਦਾ ਵਾ।
ਨਹੀਂ, ਸਵਾਹ ਸਰਫਾ ਹੁੰਦਾ, ਮੈਂ ਤਾਂ ਉੱਠ ਕੇ ਜਾ ਕੇ ਫੇਰ ਮੈਨੂੰ ਬਣਾਉਣੀ ਪੈਂਦੀ ਆ।
ਐਵੇਂ ਕਰਦੀ ਰਹਿਨੀ, ਉਹ ਸਗੋਂ ਘਰ ਦਾ ਸੋਚਦੀ ਆ ਵੀ ਚੱਲ ਕੋਈ ਨਹੀਂ, ਜਿਹੜਾ ਖੰਡ ਪੱਤੀ ਬਚੂਗਾ ਉਹੀ ਸਹੀ। ਚੱਲ ਚਾਹ ਤੇ ਪੀ ਜੇ ਲਿਆਈ ਆ।
ਮੈਂ ਤੇ ਪੀ ਲੈਣੀ ਆ ਹੁਣ ਜਿਹੜੀ ਘੁੱਟ ਵਿਚਾਰੀ ਬਣਾ ਕੇ ਲਿਆਈ ਆ।
ਚਾਹ ਕਿਹੜੀ ਸਵਾਦ ਦੀ ਬਣਾ ਕੇ ਲਿਆਈ, ਵੇਖ ਪੀ ਕੇ, ਐਦਾਂ ਦੀ ਚਾਹ ਹੁੰਦੀ ਆ?
ਬੜੀ ਸੋਹਣੀ ਬਣਾਈ ਆ। ਜਿਹਨੂੰ ਜੇ ਮੰਜੇ ਤੇ ਮਿਲ ਜੇ ਨਾ, ਭਾਵੇਂ ਮਾੜੀ ਵੀ ਮਿਲ ਜੇ, ਉਹ ਵੀ ਉਹਨੂੰ ਚੰਗੀ ਲੱਗਦੀ ਆ।
ਨਹੀਂ, ਮੈਨੂੰ ਤਾਂ ਨਹੀਂ ਉਹ ਚੰਗੀ ਲੱਗੀ। ਆਹ ਤੇ ਬਿਮਾਰ ਬੰਦੇ ਨੂੰ ਨਾ ਸਗੋਂ ਬਿਮਾਰ ਕਰਨ ਵਾਲਾ ਹਿਸਾਬ ਹੀ ਆ।
ਨੀ ਤੂੰ ਜਾਣ ਕੇ ਪਖੰਡ ਕਰਨੀ ਆ। ਕੋਈ ਬਿਮਾਰੀ ਨੀ ਗਾ ਤੈਨੂੰ ਵੜੀ। ਤੈਨੂੰ ਸਿਰਫ ਆਹ ਲੈਣ ਦੇਣ ਦੀ ਬਿਮਾਰੀ ਵੜੀ ਆ, ਹੋਰ ਤੈਨੂੰ ਬਿਮਾਰੀ ਕੋਈ ਨੀ ਗਾ।
ਨੀ ਕੋਈ ਹੋਰ ਗੱਲ ਕਰ ਲਾ, ਤੂੰ ਮੇਰੇ ਹੀ ਦੁਆਲੇ ਹੋਣ ਆਈ
ਹੋਣਾ ਨਹੀਂ ਤੇਰੇ ਦੁਆਲੇ ਤੇਰੇ ਮੈਂ।
ਪਤਾ ਨਹੀਂ ਉਹਨੇ ਕੀ ਭਖਾ ਕੇ ਤੈਨੂੰ ਘੱਲਤਾ ਵਾ।
ਭਖਾਇਆ ਮੈਨੂੰ ਉਹਨੇ।
ਆਵਾਜ਼ ਤੇ ਮੈਨੂੰ ਆਉਣ ਡਈ ਸੀ ਵੀ ਤੂੰ ਉਹਦੇ ਲਾਗੇ ਖਲੋਤੀ ਆ।
ਉਹਨੇ ਵਿਚਾਰੀ ਨੇ ਕੋਈ ਗੱਲ ਨਹੀਂ ਕੀਤੀ, ਆਂਦੀ ਵੀ ਮੈਂ ਤੜਕਾ ਲਾਉਣ ਡਈ ਆ ਸਬਜ਼ੀ ਨੂੰ। ਉਹਨੇ ਨਹੀਂ ਗੱਲ ਕੀਤੀ ਕੋਈ ਵੀ।
ਭੈਣ ਜੀ, ਉਹਨੇ ਹੀ ਤੜਕਾ ਲਾਉਣਾ ਵਾ, ਕਿੰਨੇ ਲਾਉਣਾ ਵਾ?
ਤੇ ਫਿਰ ਕਿਉਂ ਉਹਨੂੰ ਵਡਾਰਨੀ ਆ ਤੂੰ ਇੰਨਾ ਉਹਨੂੰ?
ਲੈ ਦੱਸ, ਮੈਂ ਉਹਨੂੰ ਗੋਲੀ ਮਾਰਤੀ ਆ? ਮੈਂ ਉਹਨੂੰ ਕੀ ਆਹਨੀ?
ਮੇਰੀ ਹੁਣ ਨਹੀਂ ਕਰਦੀ ਤੇ ਮੈਂ ਸਾਰਿਆਂ ਨੂੰ ਆਹਨੀ, ਮੇਰੀ ਨੂੰਹ ਨਹੀਂ ਕਰਦੀ।
ਲੈ ਤੂੰ ਤੇ ਐਵੇਂ ਜਾਣ ਕੇ ਉਹਦੇ ਮਗਰ ਪਈ ਆ।
ਚੰਗਾ ਬਹਿ, ਮੈਂ ਹੁਣ ਚੱਲੀ ਆ ਫਿਰ, ਮੈਂ ਵੇਖਾਂ ਕੁਝ ਕੰਮ ਕੁਮ ਜਾ ਕੇ ਆਪਣਾ।
ਨੀ ਬਹਿ ਜਾ ਘੜੀ ਕੁ।
ਨਹੀਂ, ਬਹਿਣਾ ਕੀ ਆ, ਕੰਮ ਸਾਰਾ ਕਰਨ ਵਾਲਾ ਮੇਰਾ ਪਿਆ ਵਾ। ਉਹਨੇ ਕਿਹੜਾ ਸੁਆਣੀ ਨੇ ਹੱਥ ਲਾਉਣਾ, ਮੈਂ ਜਾ ਕੇ ਵੇਖਾਂ ਸਹੀ ਹੁਣ ਕੋਈ ਘਰ।
ਚੱਲ ਕੋਈ ਨਹੀਂ, ਵੇਖ ਲਾ।
ਆਹੋ।
ਕਰਨਾ ਹੀ ਪੈਣਾ ਵਾ। ਵੇਖਾਂ ਕਿੱਡੀ ਆਈ ਆ, ਇਹ ਬੜੀ ਚੰਗੀ ਆ, ਉਹ ਨਹੀਂ ਚੰਗੀ। ਤੈਨੂੰ ਤੇ ਗੱਲਾਂ ਆਉਣੀਆਂ ਹੀ ਆ। ਜੇ ਏਡੀ ਚੰਗੀ ਆ ਇਹ ਤੇ ਤੂੰ ਮੇਰੀ ਗੱਲ ਸੁਣ, ਆਈ ਕੀ ਲੈਣ ਵਾ ਭਲਾ? ਆਈ ਤੇ ਇਹੋ ਕੁਛ ਵੇਖਣ ਵਾ ਨਾ ਵੀ ਕੀ ਆਇਆ ਵਾ, ਤੇ ਕੀ ਮੈਂ ਦੱਸਾਂ ਵੀ ਕੀ ਆਇਆ ਵਾ। ਹੁਣ ਕਹਿੰਦੀ ਕੋਈ ਗੱਲ ਨਹੀਂ, ਲੈਣ ਦੇਣ ਦੀ ਨਹੀਂ ਕੋਈ ਗੱਲ ਹੁੰਦੀ, ਤੇ ਜਾਂ ਫੇਰ ਤੂੰ ਮੈਨੂੰ ਪੁੱਛਦੀ ਨਾ ਵੀ ਲੋਹੜੀ ਆਈ ਆ ਕਿ ਨਹੀਂ ਆਈ। ਬਲਦੀ ਤੇ ਤੇਲ ਪਾਉਣ ਆ ਗਈ ਆ, ਤੇ ਅਜੇ ਕੀ ਆ ਜੀ, ਚੰਗੀ ਬੜੀ ਆ।